ਮਿੱਤਰੋ, ਪਿੰਡ ਖਾਰੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ। ਫਾਰਮਟਰੈਕ ਸੱਠ ਸੱਠ ਟਰੈਕਟਰ ਆ, ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਜੀ।
ਠੀਕ ਠਾਕ ਜੀ?
ਹਾਂਜੀ।
ਸਾਰਿਆਂ ਤੋਂ ਪਹਿਲਾਂ ਬਾਈ, ਇਹ ਮਾਡਲ ਕਿਹੜਾ ਟਰੈਕਟਰ?
ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ ਆ ਬਾਈ, ਨੰਬਰ ਪੰਜਾਹ ਆ?
ਪੰਜਾਬ ਜੀ।
ਠੀਕ ਆ, ਪੰਜਾਬ ਦਾ ਨੰਬਰ ਆ। ਤੇ ਗੱਲ ਕਰੀਏ ਮੂਹਰਲੇ ਟਾਇਰਾਂ ਦੀ ਬਾਈ?
ਨਾਲ ਦੇ ਹੈ ਜੀ।
ਠੀਕ ਆ, ਨਾਲ ਦੇ ਬਾਈ ਅੱਧੇ ਹੈਗੇ ਆ?
ਅੱਧੋ ਘੱਟ ਹੀ ਹੈ ਜੀ।
ਠੀਕ ਹੈ ਜੀ, ਮਗਰਲੇ ਟਾਇਰਾਂ ਦੀ ਗੱਲ ਕਰੀਏ ਬਾਈ?
ਸੱਠ ਪਰਸੈਂਟ ਜੀ।
ਸੱਠ ਪਰਸੈਂਟ ਕੰਪਨੀ ਦੇ ਟਾਇਰ ਆ। ਤੇ ਬਾਈ, ਟਰੈਕਟਰ ਰੰਗ ਪੇਂਟ ਦਾ?
ਸਾਰਾ ਓਰੀਜਨਲ ਹੈ ਜੀ।
ਫੁੱਲ ਗਾਰੰਟੀ ਆ ਬਾਈ?
ਜਮਾਂ ਜੀ।
ਠੀਕ ਆ, ਇੰਜਨ ਗੇਅਰ ਦਾ ਕਿਵੇਂ ਆ ਬਾਈ?
ਵਾਹ ਕੇ ਤਸੱਲੀ ਕਰ ਲੈ ਜੀ।
ਠੀਕ ਆ, ਵਾਹ ਕੇ ਸੌਦਾ ਲਾ ਕੇ ਫੇਰ ਲੈ ਜਾਣ ਟਰੈਕਟਰ।
ਹਾਂਜੀ।
ਤੇ ਸਮਾਨ ਟਰੈਕਟਰ ਨਾਲ ਹੀ?
ਸਾਰਾ ਕੁਝ ਜਿਵੇਂ ਲੱਗਿਆ ਹੀ ਮਿਲੂਗਾ।
ਆਏ ਫਾਈਬਰ ਹੁੱਡ, ਡੰਡਾ ਫੱਟੀ, ਸਾਰਾ ਕੁਝ ਨਾਲ ਮਿਲੂਗਾ।
ਸਾਰਾ ਕੁਝ, ਹਾਂਜੀ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਓਗੇ। ਤੇ ਬਾਕੀ ਬਾਈ, ਇਹ ਟਰਬੋ ਵਾਲਾ?
ਹਾਂਜੀ।
ਠੀਕ ਆ, ਟਰਬੋ ਵਾਲਾ ਟਰੈਕਟਰ ਆ। ਤੇ ਬਾਈ, ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈਗੀ ਤਿੰਨ ਲੱਖ ਪੈਂਹਠ ਹਜ਼ਾਰ ਦੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ। ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਫੁੱਲ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਤੇ ਬਾਈ, ਕਿਹੜੇ ਪਿੰਡ ਵਿਕਾਊਗਾ?
ਇਹ ਕੰਪਨੀ ਕੰਪਨੀ ਫਿੱਟਡ ਟਰਬੋ ਹੈ ਜੀ ਤੇ ਹੱਥ 'ਚ ਕਲੱਚ ਹੈ।
ਠੀਕ ਹੈ ਜੀ। ਹੱਥ 'ਚ ਕਲੱਚ ਆ।
ਤੇ ਪਿੰਡ ਖਾਰਾ ਵੀ ਹੈ, ਜ਼ਿਲ੍ਹਾ ਫਰੀਦਕੋਟ।
ਨੰਬਰ ਬੋਲੋ ਵੀਰੇ।
ਅਠਾਨਵੇਂ ਅੱਠ ਸੌ ਛਿਆਸੀ ਚੁਹੱਤਰ ਪੰਜ ਸੌ ਸਤਵੰਜਾ ਜੀ।
ਹਾਂਜੀ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।